ਤੁਸੀਂ ਵੀ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਹੋ? ਤੁਹਾਡਾ ਜਿਹੜਾ ਮੋਟਾਪਾ ਘਟ ਨਹੀਂ ਰਿਹਾ, ਦਿਨ ਪ੍ਰਤੀ ਦਿਨ ਵੱਧ ਰਿਹਾ। ਤੁਹਾਡਾ ਵਜਨ ਤਾਂ ਦੋਸਤੋ ਐਂ ਘਟ ਜੂਗਾ ਜਿਵੇਂ ਬਰਫ਼ ਪਿਘਲਦੀ ਹੁੰਦੀ ਹੈ, ਬਿਲਕੁਲ ਆਸਾਨੀ ਦੇ ਨਾਲ। ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਹੈਗਾ। ਸਿਰਫ ਖਾਣਾ ਕੀ ਹੈ, ਤੁਸੀਂ ਕਿਹੜੇ ਟਾਈਮ ਕੀ ਖਾਣਾ, ਕੀ ਨਹੀਂ ਖਾਣਾ, ਇਹ ਚੀਜ਼ਾਂ ਦਾ ਸਿਰਫ ਧਿਆਨ ਹੈ ਜਿਹੜਾ ਰੱਖਣਾ ਹੁੰਦਾ। ਪਹਿਲੇ ਦਿਨ ਤੋਂ ਤੁਹਾਡਾ ਜਿਹੜਾ ਵਜਨ ਹੈ ਘਟਣਾ ਸ਼ੁਰੂ ਹੋ ਜੂ, ਤੁਹਾਡਾ ਪੇਟ ਘਟਣਾ ਸ਼ੁਰੂ ਹੋ ਜੂ। ਬਹੁਤ ਸਾਰਾ ਲੋਕਾਂ ਦੇ ਪੇਟ ਨੇ ਜਿਹੜੇ ਫੁੱਟਬਾਲ ਬਣੇ ਹੋਏ ਨੇ, ਤੁਸੀਂ ਪੇਟ ਘਟਣ ਦਾ ਨਾਂ ਨਹੀਂ ਲੈਂਦਾ ਤੁਹਾਡਾ। ਨਿੰਬੂ ਪਾਣੀ ਪੀ ਲਿਆ, ਘਰੇਲੂ ਨੁਸਖੇ ਕਰ ਲਏ, ਗਰਮ ਪਾਣੀ ਪੀ ਲਿਆ, ਕਾੜੇ ਪੀ ਲਏ, ਬਹੁਤ ਚੀਜ਼ਾਂ ਕਰਕੇ ਦੇਖ ਲਿਆ, ਪਰ ਵਜਨ ਘਟਣ ਦਾ ਨਾਂ ਨਹੀਂ ਲੈਂਦਾ। ਦੋਸਤੋ, ਉਦਾਹਰਨ ਦਿੰਨਾ, ਜਿਵੇਂ ਮੰਨ ਕੇ ਚੱਲੋ ਸਾਨੂੰ ਇੱਕ ਕਿਲੋ ਖਾਣ ਦੀ ਲੋੜ ਹੁੰਦੀ ਹੈ, ਪੰਜਾਬੀ 'ਚ ਇੱਕ ਕਿਲੋ ਖਾਣ ਦੀ ਲੋੜ ਹੁੰਦੀ ਹੈ, ਪਰ ਸਾਨੂੰ ਪਤਾ ਨਹੀਂ ਲੱਗਦਾ, ਕਦੇ ਨਮਕੀਨ, ਕਦੇ ਬਿਸਕੁਟ, ਕਦੇ ਕੁਛ, ਕਦੇ ਕੁਛ ਅਸੀਂ ਖਾ ਲੈਂਦੇ ਹਾਂ, ਮਤਲਬ ਲੋੜ ਤੋਂ ਵੱਧ ਖਾ ਲੈਂਦੇ ਹਾਂ, ਜਾਣੀ ਕਿ ਪੰਜ ਕਿਲੋ ਖਾ ਲੈਂਦੇ ਹਾਂ। ਜਿਹੜਾ ਅਸੀਂ ਚਾਰ ਕਿਲੋ ਖਾ ਲਿਆ, ਉਹ ਫੈਟ ਹੀ ਬਣਨਾ, ਉਹ ਚਰਬੀ ਬਣਨਾ। ਉਹ ਕਿਵੇਂ ਘਟੂਗੀ? ਉਹ ਆਸਾਨੀ ਦੇ ਨਾਲ ਘਟ ਜੂਗੀ, ਬਿਲਕੁਲ ਟੈਨਸ਼ਨ ਲੈਣ ਦੀ ਲੋੜ ਨਹੀਂ। ਸਾਡੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਸੀਂ ਆਪਣਾ ਜਿਹੜਾ ਵਜਨ ਹੈ ਘਟਾ ਸਕਦੇ ਹੋ ਆਸਾਨੀ ਦੇ ਨਾਲ, ਤੇ ਤੁਹਾਡੇ ਘਰ ਦੇ ਵਿੱਚ ਹੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਖਾਣੀਆਂ ਨੇ, ਕਿਤੋਂ ਬਾਹਰ ਲੈ ਕੇ ਆਉਣ ਦੀ ਲੋੜ ਨਹੀਂ। ਉਹਨਾਂ ਲੋਕਾਂ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਲੋਕ ਮੋਟਾਪੇ ਤੋਂ ਪਰੇਸ਼ਾਨ ਨੇ। ਕੀ ਤੁਹਾਨੂੰ ਥਾਇਰਾਇਡ ਤਾਂ ਨਹੀਂ ਹੈਗਾ? ਕੀ ਤੁਹਾਨੂੰ ਮੋਟਾਪਾ ਤਾਂ ਨਹੀਂ ਹੈਗਾ? ਕੀ ਤੁਹਾਡਾ ਲੀਵਰ ਫੈਟੀ ਤਾਂ ਨਹੀਂ? ਕੀ ਤੁਹਾਨੂੰ ਕਬਜ਼, ਗੈਸ ਦੀ ਸਮੱਸਿਆ ਤਾਂ ਨਹੀਂ? ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਤਾਂ ਨਹੀਂ? ਇਹਨਾਂ ਦੇ ਕਰਕੇ ਵੀ ਮੋਟਾਪਾ ਜਿਹੜਾ ਉਹ ਵਾਧਾ ਹੁੰਦਾ। ਦੋਸਤੋ, ਸਾਰੇ ਲੋਕ ਐਕਸਰਸਾਈਜ਼, ਜਿਮ, ਮਤਲਬ ਪ੍ਰੋਡਕਟ ਖਾ ਕੇ ਵੀ ਹੰਭ ਚੁੱਕੇ ਨੇ, ਤੁਹਾਡਾ ਮੋਟਾਪਾ ਨਹੀਂ ਘਟ ਰਿਹਾ। ਘਟ ਜੂਗਾ, ਘਬਰਾਉਣ ਦੀ ਲੋੜ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ। ਪਹਿਲੇ ਦਿਨ ਤੋਂ ਤੁਹਾਡਾ ਮੋਟਾਪਾ ਘਟ ਜੂਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ।